ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਇੰਦਰਜੀਤ ਸਿੰਘ ਹੈ ਜੀ। ਮੀਰਾਂ ਚੌਕ SSB road ਤੇ ਮੈਂ ਰਹਿਣ ਵਾਲਾ ਜੀ। ਮੇਰਾ ਰਿਪੇਅਰਿੰਗ ਦਾ ਕੰਮ ਹੈ, TV ਦਾ ਬੈਠਣ ਦਾ ਜ਼ਿਆਦਾ ਕੰਮ ਹੈ ਜੀ। ਮੇਰੇ 5 ਸਾਲਾਂ ਤੋਂ ਲੱਤ ਦੇ ਵਿੱਚ ਦਿੱਕਤ ਸੀ ਜੀ, ਕਮਰ ਲੱਤ ਦੇ ਅੰਦਰ ਸਾਰੀ ਪੇਨ ਸੀ ਜੀ ਔਰ ਸ਼ਾਮ ਨੂੰ ਮੇਰੇ ਤੋਂ ਟੁਰਨਾ ਵੀ ਔਖਾ ਹੋ ਜਾਂਦਾ ਸੀ ਜੀ। ਮੈਂ ਕਈ ਜਗ੍ਹਾ ਦਵਾਈ ਲਈ ਹੈ, ਮੈਨੂੰ ਕੋਈ ਫਰਕ ਨਹੀਂ ਪਿਆ ਜੀ। ਡਾਕਟਰ ਇਹੀ ਕਹਿੰਦੇ ਸੀ ਵੀ ਤੈਨੂੰ ਟੈਨਸ਼ਨ ਹੈ, ਟੈਨਸ਼ਨ ਹੈ, ਲੇਕਿਨ ਦਿੱਕਤ ਸੀਗੀ, ਉਹਨਾਂ ਦੇ ਸਮਝ ਨਹੀਂ ਆਇਆ। ਕਈ ਜਗ੍ਹਾ ਦਿਖਾਇਆ ਜੀ ਤੇ YouTube ਤੇ ਆਪਣੇ ਡਾਕਟਰ ਸਾਹਿਬ ਦੀ ਵੀਡੀਓ ਦੇਖੀ ਹੈ ਜੀ। ਇੱਕ ਮਰੀਜ਼ ਮੈਨੂੰ ਮਿਲਿਆ, TV ਠੀਕ ਕਰਾਉਣਾ ਹੈ, ਮੇਰੇ ਕੋਲ ਮੋਬਾਈਲ ਦੀ ਆਪਣੀ ਦੁਕਾਨ ਹੈ ਜੀ। ਔਰ ਉਹਨਾਂ ਨੇ ਗੱਲ ਕੀਤੀ ਹੈ ਵੀ ਡਾਕਟਰ ਸ਼ਾਰਦਾ ਜੀ ਹੈ, ਉਹਨਾਂ ਕੋਲੋਂ ਇੱਕ ਵਾਰੀ ਜ਼ਰੂਰ ਤੁਸੀਂ ਚੈੱਕ ਕਰਾਓ। ਤੇ ਮੈਂ ਇਹਨਾਂ ਕੋਲ ਆਇਆ ਜੀ, ਸਾਰੀਆਂ ਰਿਪੋਰਟਾਂ ਲੈ ਕੇ ਸਾਰੇ ਚੈੱਕ ਕਰਾਇਆ। ਉਹਨਾਂ ਨੇ ਮੈਨੂੰ ਚੰਗੀ ਤਰ੍ਹਾਂ ਚੈੱਕ ਕੀਤਾ ਜੀ। ਚੈੱਕ ਕਰਕੇ ਆਪਣਾ ਦਵਾਈ ਦਿੱਤੀ ਹੈ ਜੀ। 5 ਸਾਲਾਂ ਤੋਂ ਮੈਂ ਪਰੇਸ਼ਾਨ ਸੀ। ਹਾਂ, ਇੱਕ ਮਹੀਨੇ ਦੀ ਦਵਾਈ ਇਹਨਾਂ ਨੇ ਮੈਨੂੰ ਦਿੱਤੀ ਹੈ ਜੀ। ਇੱਕ ਮਹੀਨੇ ਦੀ ਦਵਾਈ ਖਾ ਕੇ ਮੈਨੂੰ ਬਹੁਤ ਫਰਕ ਪੈ ਗਿਆ ਜੀ। 90% ਮੈਂ ਟੁਰਨ ਲੱਗ ਪਿਆ ਜੀ। ਸ਼ਾਮ ਦੀ ਇਹ ਦਿੱਕਤ ਦੂਰ ਹੋ ਗਈ। ਹੁਣ ਮੈਂ ਬਿਲਕੁਲ ਠੀਕ ਹਾਂ। ਹੁਣ ਮੈਂ ਆਪਦੀ ਸ਼ੋਪ ਤੇ ਜਾ ਰਿਹਾ ਜੀ। 12 ਘੰਟੇ ਡਿਊਟੀ ਦੇ ਰਿਹਾ, ਕੋਈ ਦਿੱਕਤ ਨਹੀਂ ਹੈ। ਟੁਰਨ ਫਿਰਨ ਦੀ ਕੋਈ ਦਿੱਕਤ ਨਹੀਂ ਹੈ ਜੀ, ਬਿਲਕੁਲ ਪਰੇਸ਼ਾਨੀ ਦੂਰ ਹੋ ਗਈ। ਹੁਣ ਡਾਕਟਰ ਸਾਹਿਬ ਕਹਿੰਦੇ ਵੀ ਤੁਹਾਡੀ ਦਵਾਈ ਬੰਦ ਕਰ ਦਿਆਂਗੇ, ਹੁਣ ਤੁਸੀਂ ਬਿਲਕੁਲ ਠੀਕ ਹੋ। ਹੁਣ ਮੈਂ ਬਿਲਕੁਲ ਠੀਕ ਹਾਂ ਜੀ। ਮੈਂ ਬਾਕੀਆਂ ਨੂੰ ਵੀ ਇਹ ਅਪੀਲ ਕਰਦਾ ਜੀ, ਇੱਥੇ ਆ ਕੇ ਤੁਸੀਂ ਆਪਦਾ ਚੈੱਕਅਪ ਕਰਾਓ, ਸ਼ਾਰਦਾ ਹਸਪੀਟਲ ਵਿੱਚ ਡਾਕਟਰ ਸਾਹਿਬ ਨਾਲ ਮਿਲੋ, ਆਪਣਾ ਇਲਾਜ ਕਰਾਓ। ਤੁਹਾਨੂੰ ਵੀ ਵਾਹਿਗੁਰੂ ਇੱਥੋਂ ਠੀਕ ਕਰੇਗਾ। ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ।